ਆਹ ਕਮਾਲ ਹੀ ਕਰਤੀ ਯਾਰ ਮੀਂਹ ਦਾ ਤਾਂ ਗਰਮੀ ਨੇ।
ਹੋਰ ਚਾਚਾ, ਮੀਂਹ ਮੂੰਹ ਪਵਾ ਦੇ, ਗਰਮੀ ਬਹੁਤ ਪੈਂਦੀ ਆ।
ਉਹ ਮੀਂਹ ਕਿੱਥੇ, ਜਿੰਨਾ ਮੀਂਹ ਪੈਂਦਾ ਵਾ ਉਨੀ ਫੇਰ ਗਰਮੀ ਹੋ ਜਾਂਦੀ ਆ।
ਹਾਂ, ਇਹ ਤਾਂ ਹੈ, ਘਰੇ ਜਵਾਕਾਂ ਦਾ ਵੀ ਔਖਾ ਵਾ।
ਉਸ ਨਾ ਕੁਛ
ਗਰਮੀ 'ਚ ਬਹੁਤ ਔਖੇ ਨੇ ਜਵਾਕ।
ਉਸ ਨਾ ਯਾਰ ਚਾ
ਆਪਾਂ ਤਾਂ ਸਾਰ ਲੈਂਦੇ ਹਾਂ, ਜਵਾਕ ਨਹੀਂ ਨਾ ਸਾਰਦੇ ਹੈਗੇ।
ਲੈ ਇੱਕ ਤਾਂ ਲਾਈਟ ਨਹੀਂ ਆਉਂਦੀ ਪਿੰਡਾਂ 'ਚ ਆਪਣੇ, ਦੂਜਾ ਮੀਂਹ ਪੈਂਦਾ ਹੱਥ ਥੱਲੇ ਐਸੀ ਨਿਕਲਦੀ ਆਪਣੇ ਪੜਤਾਲ ਬਹੁਤ, ਇਹ ਕਰਕੇ ਵੱਧ ਆ।
ਹਾਂ। ਹਾਂ, ਵੱਧ ਗਰਮੀ ਪੈਂਦੀ।
ਹਾਂ, ਗਰਮੀ ਪੈਂਦੀ ਆ ਵੱਧ, ਕੀ ਕਰੀਏ ਆਪਾਂ ਨੂੰ।
ਹੂੰ। ਹੋਰ ਫਸਲ ਫਸਲ ਕਿਵੇਂ ਫਿਰ ਐਤਕੀ?
ਫਸਲ ਕਾਹਦੀ ਆ ਯਾਰ, ਫਸਲ ਵਿੱਚ ਵੀ ਜੇ ਡਰ ਲੱਗਦਾ ਕੋਈ ਸੁੰਡੀ ਨਾ ਪੈ ਜਾਵੇ, ਠੀਕ ਹੈ ਨਾ।
ਹਾਂ, ਇਹ ਤਾਂ ਕੱਲ ਤੱਕ ਦੀ ਠੀਕ ਆ ਚਾਚਾ।
ਹੁਣ ਵੱਟ ਬਹੁਤ ਆ, ਇੱਕ ਆਪਾਂ ਸਪਰੇਅ ਕਰ ਲਈ, ਹੁਣ ਫੇਰ ਆਪਣੀ ਦੂਜੀ ਤਿਆਰੀ ਆ ਆਪਣੀ।
ਹੂੰ। ਹੂੰ। ਠੀਕ ਹੈ। ਲਾਈਟ ਨੂੰ ਫਿਰ ਲਾਈਟ ਲੂਟ ਦਾ ਕੀ ਚੱਕਰ, ਆਉਂਦੀ ਨਹੀਂ ਲਾਈਟ?
ਲਾਈਟ ਕਾਹਦੀ ਆਉਣੀ ਆ, ਤੈਨੂੰ ਪਤਾ ਹੀ ਆ ਪਿੰਡਾਂ 'ਚ ਕਾਹਦੀ ਲਾਈਟ ਆਉਣ, ਠੀਕ ਹੈ ਨੀ ਗੱਲ।
ਹਾਂ।
ਦੇਖ ਲੈ ਤੇਰੇ ਸਾਹਮਣੇ ਹੀ ਆ, ਆ ਦੇਖ ਲੈ ਜਮੇ ਹੀ ਔਲੂ ਸੁੱਕਿਆ ਪਿਆ, ਦੇਖ ਲੈ ਲੈ ਤੇਰੇ ਸਾਹਮਣੇ ਆ, ਜੀਰੀ ਇਹ ਸੁੱਕੀ ਪਈ ਆ, ਠੀਕ ਹੈ ਨਾ।
ਹਾਂ।
ਲਾਈਟ ਆਉਂਦੀ ਨਹੀਂ ਹੈਗੀ ਤੇਰੇ ਸਾਹਮਣੇ, ਉਹ ਦੇਖ ਸਾਹਮਣੇ ਚੌਲਾ ਵਿੱਚ ਦਿਹਾੜੀਆਂ ਮਿਲ ਗਿਆ ਤੇ ਅੱਜ ਕੱਖ ਕਢਾ ਰਿਹਾ ਤੇਰੇ ਸਾਹਮਣੇ, ਤੇਰੇ ਸਾਹਮਣੇ ਦੇਖ ਲੈ।
ਹੂੰ। ਤੁਹਾਡਾ ਸੀਰੀ ਰਾਮਾ ਨਹੀਂ ਦਿਖਦਾ, ਉਹ ਕਿੱਥੇ ਰਹਿੰਦਾ ਅੱਜ ਕੱਲ?
ਉਹ ਰਾਮੇ ਬਾਰੇ ਨਾ ਪੁੱਛ, ਉਹ ਤਾਂ ਮੈਂ ਰਾਤ ਕੇ ਬਹੁਤ ਪਛਤਾਉਣਾ।
ਇਹੋ ਜਿਹੀ ਕੀ ਗੱਲ ਹੋ ਗਈ?
ਤੈਨੂੰ ਮੈਂ ਕਾਹ ਦੱਸਾਂ, ਖੁਦ ਮੈਂ ਆਪ ਕੰਮ ਕਰਦਾ ਵਾਂ।
ਅੱਛਾ।
ਹੋਰ ਯਾਰ ਮੈਂ ਬਹੁਤ ਦੁਖੀ ਕਰਿਆ ਪਿਆ ਵਾ,
ਐਡਾ ਕੀ ਕਰਤਾ ਉਹਨੇ ਅੱਜ?
ਟਾਈਮ ਤੇ ਆਉਂਦਾ ਨਹੀਂ ਉਹ,
ਅੱਛਾ।
ਬਹੁਤ ਬਹੁਤ ਦੁਖੀ ਕਰਿਆ ਪਿਆ, ਪੁੱਛਣਾ ਮੈਂ ਤੋਂ ਕੁਛ।
ਪੈਸੇ ਪੂਸੇ ਤਾਂ ਨਹੀਂ ਦਿੱਤੇ ਕਿਤੇ?
ਉਹ ਪੈਸੇ ਵੀ ਲੈ ਗਿਆ ਵਿੱਚੋਂ, ਤਾਂ ਵੀ ਨੀ ਕੰਮ ਕਰਦਾ ਉਹ।
ਓਏ ਹੋਏ, ਪਹਿਲਾਂ ਪੈਸੇ ਨਹੀਂ ਦੇਣੇ ਸੀ ਉਹਨੂੰ।
ਉਹ ਕਹਿੰਦਾ ਘਰੇ ਮਜਬੂਰੀ ਐ ਕਰਨਾ, ਫਿਰ ਦੇਣੇ ਪੈਂਦਾ, ਕੀ ਕਰੀਏ ਫਿਰ, ਜੱਟ ਇੱਥੇ ਹੀ ਮਾਰ ਖਾਂਦਾ ਵਾ, ਪੈਸੇ ਦੇਣੇ ਪੈਂਦੇ ਤਾਂ ਹੀ ਸਾਡਾ ਕੰਮ ਹੋਊਗਾ।
ਫੇਰ ਔਖਾ ਕਰ ਲਿਆ। ਫੇਰ ਫੇਰ ਔਖਾ ਹੋ ਗਿਆ ਤੈਨੂੰ। ਫਿਰ ਹੁਣ ਕਿਵੇਂ ਆਪ ਕੰਮ ਕਰਦਾ?
ਹੁਣ ਆਪ ਕਰਨਾ ਪੈਂਦਾ ਵਾ, ਕੀ ਕਰੀਏ ਭਾਈ, ਜਿਹੜੀ ਆਈ ਹੋਈ ਆ ਸਿਰ ਤੇ ਹੁਣ, ਠੀਕ ਹੈ ਨਾ।
ਹਾਂ, ਇਹ ਤਾਂ ਹੈ। ਜਿਹਦੀ ਸੰਭਾਲ ਵੀ ਕਰਨੀ ਪੈਂਦੀ ਹੈ ਨਾ, ਪਾਣੀ ਪੂਣੀ ਵੀ ਲਾਉਣਾ, ਸਪਰੇਹਾਂ ਕਰਨੀਆਂ।
ਹਾਂ ਉਹ ਤੈਨੂੰ ਪਤਾ ਹੀ ਆ, ਤੂੰ ਵੀ ਖੇਤੀ ਕਰ, ਤੈਨੂੰ ਪਤਾ ਹੀ ਸਾਰਾ ਫਿਰ।
ਹਾਂ, ਇਹ ਤਾਂ ਹੈ।
ਅੱਛਾ ਮੇਰੀ ਗੱਲ ਸੁਣੋ, ਜੇ ਉਹ ਕੰਮ ਕਰਦਾ ਹੋਵੇ ਨਾ, ਅੱਜ ਮੈਨੂੰ ਦਿਹਾੜੀ ਬੰਦਾ ਦਿਹਾੜੀ ਲੈ ਲਾਉਣ ਦੀ ਲੋੜ ਨਹੀਂ ਪੈਂਦੀ ਮੈਨੂੰ, ਠੀਕ ਆ ਨਾ।
ਹਾਂ। ਅੱਛਾ। ਹਾਂ।
ਇੱਕ ਤਾਂ ਮੈਂ ਦਿੰਨਾ ਪੈਸੇ ਦਿਹਾੜੀਆਂ ਨੂੰ, ਇੱਕ ਮੈਂ ਦਿੰਨਾ ਰਾਮੇ ਨੂੰ,
ਹੂੰ। ਹੂੰ, ਇਹ ਤਾਂ ਦੋ ਪਾਸੇ ਹੋ ਗਿਆ ਪੈਸੇ ਦੇ।
ਦੋਵਾਂ ਪਾਸੇ ਫਸ ਗਿਆ ਨਾ ਫਿਰ ਮੈਂ।
ਸਹੀ ਗੱਲ, ਮਾੜੀ ਗੱਲ ਆ ਫਿਰ ਤਾਂ ਉਹਦੇ ਵਾਸਤੇ ਯਾਰ।
ਸੁੱਖਿਆ ਤੈਨੂੰ ਮੈਂ ਕੀ ਦੱਸਾਂ, ਚਿੱਟੇ ਕੱਪੜੇ ਪਾਉਂਦਾ ਮੰਤਰੀ ਵਾਂਗੂ, ਦੂਸਰਾ ਉਹਦੇ ਕੋਲ ਫੋਨ ਆ ਏਡਾ ਕਾ ਕੀ ਕਹਿੰਦੇ ਨੇ, ਵੱਡਾ ਫੋਨ ਆ ਉਹਦੇ ਕੋਲੇ, ਜਾ ਦੇਖ ਫੋਨ ਤੇ ਲੱਗਿਆ ਲੱਗਿਆ, ਜੇ ਮੈਂ ਕੋਈ ਕੰਮ ਕਰਨਾ ਮੇਰਾ ਫੋਨ ਹੀ ਕਰ ਦਿੰਦਾ ਉਹ।
ਹੂੰ। ਅੱਛਾ। ਹਾਂ। ਅੱਛਾ।
ਬਹੁਤ ਦੁਖੀ, ਸੱਚੀ ਗੱਲ ਮੈਂ ਕਹਿ ਰਿਹਾ, ਝੂਠ ਨਹੀਂ ਬੋਲਦਾ ਮੈਂ।
ਅੱਛਾ ਅੱਛਾ, ਚੱਕਦਾ ਨਹੀਂ ਫੋਨ ਤੇ?
ਅਸੀਂ ਨਾ ਨਾ ਚੱਕਦਾ ਨਹੀਂ ਹੈਗਾ, ਦੇਖ ਲਾ, ਤਾਂ ਸਾਨੂੰ ਧੱਕੇ ਖਾਣੇ ਪੈਂਦਾ ਇਸ ਜੇਠ ਦਾ, ਠੀਕ ਹੈ ਨਾ। ਜੇ ਉਹਨੂੰ ਮੈਂ ਕੰਮ ਬਾਰੇ ਕਹਿਣਾ ਨਾ ਤਾਂ ਮੇਰੇ ਗਲ ਨੂੰ ਪੈਂਦਾ ਉਹ। ਦੱਸ ਮੈਂ ਕੀ ਕਰਾਂ, ਮੈਂ ਤੈਨੂੰ ਪਤਾ ਹੀ ਆ ਹੁਣ ਆਪਣੇ ਸੁੱਖੇ।
ਉਹ ਨਹੀਂ ਆਉਂਦਾ ਤੁਰਿਆ?
ਓਏ ਉਹੀ ਆ, ਉਹੀ ਆ ਰਿਹਾ ਪਹਿਲਾਂ ਪਾਉਂਦਾ ਉਹ, ਪਤਾ ਨੀ ਕਿੱਥੋਂ ਆਇਆ ਹੁਣ ਇਹ।
ਵੈਸੇ ਇੱਕ ਗੱਲ ਆ ਚਾਚਾ, ਉਹਦੇ ਨਾਲ ਵੱਧ ਸੀਰੀ ਮੈਨੂੰ ਤੂੰ ਲੱਗਦਾ।
ਮੇਰੀ ਹਾਲਤ ਦੇਖ ਲਾ, ਇਹਦੀ ਹਾਲਤ ਦੇਖ ਲਾ, ਠੀਕ ਹੈ ਨਹੀਂ ਗੱਲ?
ਹਾਂ।
ਉਹ ਮੈਂ ਸਿਰੀਆਂ, ਉਹ ਮੇਰਾ ਮਾਲਕ ਬਣਾਇਆ ਵਾ।
ਉਹ ਬੱਲੇ ਸੁੱਖਿਆ, ਤੂੰ ਕਿੱਧਰ ਫਿਰਦਾ ਵਾ?